ਤੇਲ ਪਵਾਉਣ ਦੇ ਬਹਾਨੇ ਆਏ ਸਵਿਫਟ ਕਾਰ ਸਵਾਰ ਲੁਟੇਰੇ ਇੱਕ ਪੈਟਰੋਲ ਪੰਪ ਦੇ ਸੇਲਜ਼ਮੈਨ ਤੋਂ 6000 ਦੀ ਨਕਦੀ ਲੁੱਟ ਕੇ ਲੈ ਗਏ। ਲੁਟੇਰਿਆਂ ਨੇ ਤੇਲ ਪਵਾਉਣ ਤੋਂ ਬਾਅਦ ਸੇਲਜ਼ਮੈਨ ਤੇ ਪਿਸਤੌਲ ਤਾਣ ਦਿੱਤੀ ਅਤੇ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਘਟਨਾ ਮੋਰਿੰਡਾ ਦੀ ਹੈ। ਲੁਟੇਰਿਆਂ ਦੀ ਕਾਰ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋ ਗਈਆਂ ਨੇ।
10:56 ਮਿੰਟ ਪਰ ਗੱਡੀ ਆਈ ਸਵਿਫਟ ਜੀ। ਉਹਦੇ ਬਾਅਦ ਉਹਨਾਂ 150 ਰੁਪਏ ਤੇਲ ਪਵਾਈ, 350 ਰੁਪਏ ਬਕਾਇਆ ਦੇਣ ਲੱਗੇ, ਉਹਨਾਂ ਰਿਵਾਲਵਰ ਕੱਢ ਕੇ ਮੇਰੇ ਤੇ ਪਏ।
ਕਿੰਨੇ ਪੈਸੇ?
5-6 ਹਜ਼ਾਰ ਰੁਪਏ ਦੀ ਗੇਟ ਤੇ।
ਉਧਰ ਪੁਲਿਸ ਨੇ ਲੁਟੇਰਿਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ।
ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਦੇ ਸੰਬੰਧ ਵਿੱਚ ਐਸਪੀ ਸਾਹਿਬ ਤੇ ਸੀਸੀਟੀਵੀ ਫੁਟੇਜ ਦਾ ਸਹਾਰਾ ਲਿਆ।
ਸਰ, ਉਹਦੇ ਚ ਕੁਝ ਕਲੂ ਮਿਲਿਆ ਜੀ ਤੁਹਾਨੂੰ?
ਹਾਂ, ਤਫਤੀਸ਼ ਜਾਰੀ ਹੈ।
ਸੂਬੇ 'ਚ ਆਏ ਦਿਨ ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਵਾਧਾ ਹੋਣ ਨਾਲ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲੀਆ ਨਿਸ਼ਾਨ ਲੱਗ ਰਹੇ ਨੇ। ਮੋਰਿੰਡਾ ਤੋਂ ਮਨਜੀਤ ਸੋਹੀ, Jagbani ਟੀਵੀ।